ਕੁਝ ਮੁਲਾਕਾਤਾਂ ਇੰਨੀਆਂ ਆਮ ਹੁੰਦੀਆਂ ਨੇ ਕਿ ਸਾਨੂੰ ਅੰਦਾਜ਼ਾ ਵੀ ਨਹੀਂ ਹੁੰਦਾ ਕਿ ਉਹੀ ਸਾਡੀ ਜ਼ਿੰਦਗੀ ਦੀ ਦਿਸ਼ਾ ਬਦਲ ਦੇਣਗੀਆਂ। ਮੇਰਾ ਨਾਮ ਸਿਮਰਨ ਹੈ ਤੇ ਮੈਂ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਰਹਿਣ ਵਾਲੀ ਹਾਂ। ਮੈਂ ਇੱਕ ਆਮ ਜਿਹੀ ਕੁੜੀ ਹਾਂ। ਮੇਰੀ ਜ਼ਿੰਦਗੀ ਬਹੁਤ ਸ਼ਾਂਤ ਹੁੰਦੀ ਸੀ ਤੇ ਉਹੀ ਜ਼ਿੰਦਗੀ ਮੈਨੂੰ ਪਿਆਰੀ ਲੱਗਦੀ ਸੀ। ਉਸ ਦਿਨ ਵੀ ਮੈਂ ਸਟੇਸ਼ਨ 'ਤੇ ਖੜ੍ਹੀ ਸੀ ਤੇ ਟ੍ਰੇਨ ਦਾ ਇੰਤਜ਼ਾਰ ਕਰ ਰਹੀ ਸੀ। ਸ਼ਾਮਾਂ ਪੈ ਰਹੀਆਂ ਸੀ ਤੇ ਪਲੇਟਫਾਰਮ 'ਤੇ ਲੋਕਾਂ ਦੀ ਭੀੜ ਲੱਗੀ ਹੋਈ ਸੀ। ਲੋਕ ਇੱਧਰ-ਉੱਧਰ ਤੁਰੇ ਜਾ ਰਹੇ ਸੀ। ਉਦੋਂ ਹੀ ਅਚਾਨਕ ਮੈਂ ਉਹਨੂੰ ਵੇਖਿਆ। ਉਹਨੇ ਨੀਲੀ ਸ਼ਰਟ ਪਾਈ ਹੋਈ ਸੀ ਤੇ ਹਲਕੀ ਜਿਹੀ ਦਾੜ੍ਹੀ ਸੀ ਤੇ ਅੱਖਾਂ ਵਿੱਚ ਕੁਝ ਐਸਾ ਸੀ ਜੋ ਮੈਨੂੰ ਰੁਕਣ ਲਈ ਮਜਬੂਰ ਕਰ ਰਿਹਾ ਸੀ। ਉਹ ਮੇਰੇ ਕੋਲੋਂ ਲੰਘਿਆ ਤੇ ਅਚਾਨਕ ਮੇਰੀ ਚੁੰਨੀ ਉਹਦੇ ਬੈਗ ਦੀ ਜਿੱਪ ਵਿੱਚ ਫਸ ਗਈ। ਅਸੀਂ ਇਕੱਠਿਆਂ ਨੇ ਇੱਕ ਦੂਜੇ ਨੂੰ ਸੌਰੀ ਕਿਹਾ। ਮੈਂ ਫਟਾਫਟ ਆਪਣੀ ਚੁੰਨੀ ਛਡਾਈ ਤੇ ਉਹ ਹੱਸ ਕੇ ਕਹਿਣ ਲੱਗਾ, ਲੱਗਦਾ ਏ ਟ੍ਰੇਨ ਤੋਂ ਪਹਿਲਾਂ ਕਿਸਮਤ ਨੇ ਰੋਕ ਲਿਆ। ਮੈਂ ਬਿਨਾਂ ਸੋਚੇ ਹੱਸਣ ਲੱਗ ਪਈ। ਉਹਦਾ ਨਾਮ ਪਵਨ ਸੀ। ਅਸੀਂ ਦੋਨਾਂ ਨੇ ਇੱਕੋ ਹੀ ਟ੍ਰੇਨ ਤੇ ਇੱਕੋ ਹੀ ਡੱਬੇ ਵਿੱਚ ਚੜ੍ਹਨਾ ਸੀ। ਪਤਾ ਨਹੀਂ ਇਹ ਸੰਜੋਗ ਸੀ ਜਾਂ ਕੁਝ ਹੋਰ, ਪਰ ਉਦੋਂ ਤਾਂ ਮੈਨੂੰ ਮਾਸਾ ਫਰਕ ਨਹੀਂ ਪਿਆ। ਆਪਣੇ ਆਪ ਸਾਡੇ ਵਿੱਚ ਗੱਲਾਂ ਬਾਤਾਂ ਹੋਣ ਲੱਗ ਪਈਆਂ। ਬਸ ਕੁਝ ਕੰਮਕਾਰ ਦੀਆਂ, ਸ਼ਹਿਰ ਦੀਆਂ ਤੇ ਪਸੰਦ ਨਾਪਸੰਦ ਪੁੱਛਿਆ। ਉਹਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ, ਜਿਵੇਂ ਕੋਈ ਪੁਰਾਣਾ ਦੋਸਤ ਮਿਲ ਗਿਆ ਹੋਵੇ। ਉਹ ਮੈਨੂੰ ਕਹਿਣ ਲੱਗਾ, ਤੁਸੀਂ ਬਹੁਤ ਘੱਟ ਬੋਲਦੇ ਹੋ, ਤੇ ਮੈਂ ਅੱਗੋਂ ਜਵਾਬ ਦਿੱਤਾ ਕਿ ਤੁਸੀਂ ਬਹੁਤ ਜ਼ਿਆਦਾ ਬੋਲਦੇ ਹੋ। ਉਹ ਹੱਸਣ ਲੱਗ ਪਿਆ। ਉਹਦਾ ਹਾਸਾ ਮੇਰੇ ਦਿਲ 'ਚ ਘਰ ਕਰ ਗਿਆ। ਇੱਦਾਂ ਹੀ ਰਾਤ ਹੋ ਚੁੱਕੀ ਸੀ। ਖਿੜਕੀ ਦੇ ਬਾਹਰ ਹਨੇਰਾ ਨਜ਼ਰ ਆ ਰਿਹਾ ਸੀ ਤੇ ਅੰਦਰ ਕੁਝ ਹਲਕਾ-ਹਲਕਾ ਜਗ ਰਿਹਾ ਸੀ। ਅਚਾਨਕ ਹੀ ਉਹਦਾ ਫੋਨ ਵੱਜਿਆ। ਉਹਨੇ ਸਕਰੀਨ ਵੱਲ ਦੇਖਿਆ ਤੇ ਉਹਦਾ ਚਿਹਰਾ ਇੱਕ ਪਲ ਲਈ ਬਦਲ ਗਿਆ। ਮੈਂ ਉਹਨੂੰ ਪੁੱਛਿਆ ਕਿ ਸਭ ਠੀਕ ਹੈ? ਉਹਨੇ ਮੁਸਕਰਾ ਕੇ ਕਿਹਾ, ਹਾਂ ਸਭ ਠੀਕ ਆ, ਪਰ ਉਹਦੀਆਂ ਅੱਖਾਂ ਕੁਝ ਹੋਰ ਹੀ ਕਹਿ ਰਹੀਆਂ ਸੀ। ਟ੍ਰੇਨ ਆਪਣੇ ਸਟੇਸ਼ਨ 'ਤੇ ਰੁਕੀ ਤੇ ਉਤਰਨ ਲੱਗੇ ਉਹ ਕਹਿਣ ਲੱਗਾ ਕਿ ਰੱਬ ਨੇ ਚਾਹਿਆ ਤਾਂ ਫਿਰ ਮਿਲਾਂਗੇ। ਮੈਂ ਵੀ ਮੋਢੇ ਉਤਾਂਹ ਚੁੱਕ ਕੇ ਕਿਹਾ ਕਿ ਸ਼ਹਿਰ ਛੋਟਾ ਏ। ਉਹ ਮੁਸਕਰਾ ਕੇ ਕਹਿਣ ਲੱਗਾ, ਦਿਲ ਵੱਡਾ ਹੋਵੇ ਤਾਂ ਮੁਲਾਕਾਤਾਂ ਛੋਟੀਆਂ ਨਹੀਂ ਰਹਿੰਦੀਆਂ। ਤੇ ਫਿਰ ਮੈਂ ਘਰ ਵਾਪਸ ਆ ਗਈ, ਪਰ ਮੇਰੇ ਦਿਮਾਗ 'ਚ ਉਹੀ ਚਿਹਰਾ ਤੇ ਉਹੀ ਆਵਾਜ਼। ਤੇ ਉਦੋਂ ਹੀ ਮੇਰੇ ਫੋਨ 'ਤੇ ਅਚਾਨਕ ਇੱਕ ਅਨਨੋਨ ਨੰਬਰ ਤੋਂ ਮੈਸੇਜ ਆਇਆ। ਉਹ ਮੈਸੇਜ ਵਿੱਚ ਲਿਖਿਆ ਸੀ, ਮੁਲਾਕਾਤ ਸੰਜੋਗ ਨਹੀਂ ਸੀ ਸਿਮਰਨ। ਮੇਰੇ ਸਾਹ ਰੁਕ ਗਏ। ਮੈਂ ਸਕਰੀਨ ਵੱਲ ਦੇਖਿਆ, ਨਾਮ ਨਹੀਂ ਲਿਖਿਆ ਸੀ, ਸਿਰਫ ਇੱਕ ਲਾਈਨ ਲਿਖੀ ਸੀ। ਤੇ ਪਹਿਲੀ ਵਾਰ ਮੈਨੂੰ ਲੱਗਿਆ ਇਹ ਕਹਾਣੀ ਸਿਰਫ ਇੱਕ ਪਿਆਰ ਹੀ ਨਹੀਂ ਹੈ। ਉਸ ਮੈਸੇਜ ਤੋਂ ਬਾਅਦ ਮੈਂ ਅੱਧੀ ਰਾਤ ਤੱਕ ਫੋਨ ਨੂੰ ਹੀ ਵੇਖਦੀ ਰਹੀ। ਉਹੀ ਲਾਈਨ ਮੇਰੇ ਦਿਲ 'ਚ ਬਾਰ-ਬਾਰ ਗੂੰਜ ਰਹੀ ਸੀ ਕਿ ਮੁਲਾਕਾਤ ਸੰਜੋਗ ਨਹੀਂ ਸੀ ਸਿਮਰਨ। ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਮੈਂ ਨੰਬਰ ਡਾਇਲ ਕੀਤਾ, ਪਰ ਉਹਦਾ ਫੋਨ ਸਵਿਚ ਆਫ ਸੀ। ਪੂਰੀ ਰਾਤ ਨੀਂਦ ਮੇਰੀਆਂ ਅੱਖਾਂ ਤੋਂ ਕਾਫੀ ਦੂਰ ਸੀ। ਬਾਰ-ਬਾਰ ਮੇਰੀਆਂ ਅੱਖਾਂ ਦੇ ਸਾਹਮਣੇ ਪਵਨ ਦਾ ਚਿਹਰਾ ਘੁੰਮ ਰਿਹਾ ਸੀ। ਸਵੇਰ ਹੁੰਦੇ ਹੀ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਜ਼ਿਆਦਾ ਨਾ ਸੋਚ, ਸ਼ਾਇਦ ਕਿਸੇ ਨੇ ਮਜ਼ਾਕ ਕੀਤਾ ਹੋਊਗਾ, ਪਰ ਦਿਲ ਇੰਨੀ ਛੇਤੀ ਨਹੀਂ ਮੰਨਦਾ।
ਦੁਪਹਿਰ ਦੇ ਕਰੀਬ ਮੈਂ ਬਾਜ਼ਾਰ ਗਈ। ਬਾਜ਼ਾਰ 'ਚ ਭੀੜ ਸੀ, ਸ਼ੋਰ ਸ਼ਰਾਬਾ ਸੀ, ਪਰ ਮੈਨੂੰ ਲੱਗਾ ਜਿਵੇਂ ਕੋਈ ਮੈਨੂੰ ਦੇਖ ਰਿਹਾ ਹੋਵੇ ਤੇ ਅਚਾਨਕ ਹੀ ਮੈਂ ਉਹਦੇ ਨਾਲ ਟਕਰਾ ਗਈ। ਮੈਂ ਕਿਹਾ, "ਪਵਨ, ਤੁਸੀਂ?" ਮੇਰੇ ਮੂੰਹੋਂ ਬਸ ਇਹੀ ਨਿਕਲਿਆ। ਉਹ ਮੁਸਕਰਾ ਕੇ ਕਹਿਣ ਲੱਗਾ, "ਲੱਗਦਾ ਸ਼ਹਿਰ ਵਾਕਈ ਛੋਟਾ ਏ।" ਮੈਂ ਹਿੰਮਤ ਕਰਕੇ ਪੁੱਛਿਆ ਕਿ ਤੁਸੀਂ ਮੈਨੂੰ ਕੱਲ੍ਹ ਰਾਤ ਕੋਈ ਮੈਸੇਜ ਕੀਤਾ ਸੀ? ਉਹਦਾ ਹਾਸਾ ਇੱਕ ਪਲ ਲਈ ਉੱਥੇ ਹੀ ਰੁਕ ਗਿਆ। ਉਹਨੇ ਸ਼ਾਂਤ ਹੋ ਕੇ ਕਿਹਾ, "ਕਿਹੜਾ ਮੈਸੇਜ?" ਮੈਂ ਆਪਣੇ ਦਿਲ 'ਚ ਸੋਚਣ ਲੱਗ ਗਈ ਕਿ ਉਹ ਮੈਨੂੰ ਝੂਠ ਬੋਲ ਰਿਹਾ ਸੀ ਜਾਂ ਉਹਨੂੰ ਸੱਚੀ ਕੁਝ ਨਹੀਂ ਪਤਾ। ਫਿਰ ਅਸੀਂ ਉੱਥੇ ਲਾਗੇ ਕਿਸੇ ਰੈਸਟੋਰੈਂਟ 'ਚ ਬੈਠੇ। ਮੈਂ ਉਹਨੂੰ ਸਭ ਕੁਝ ਦੱਸਿਆ, ਮੈਸੇਜ ਬਾਰੇ ਤੇ ਆਪਣੇ ਡਰ ਬਾਰੇ ਤੇ ਮੇਰੀ ਬੇਚੈਨੀ ਬਾਰੇ। ਉਹ ਧਿਆਨ ਨਾਲ ਸੁਣਦਾ ਰਿਹਾ ਤੇ ਫਿਰ ਕਹਿਣ ਲੱਗਾ, "ਮੈਂ ਤੁਹਾਨੂੰ ਕੋਈ ਮੈਸੇਜ ਨਹੀਂ ਕੀਤਾ।" ਪਰ ਇਹ ਗੱਲ ਬਹੁਤ ਅਜੀਬ ਸੀ। ਉਹਦੀਆਂ ਅੱਖਾਂ 'ਚ ਚਿੰਤਾ ਸੀ। ਉਹ ਮੈਨੂੰ ਕਹਿਣ ਲੱਗਾ, "ਜੇ ਤੁਹਾਨੂੰ ਡਰ ਲੱਗ ਰਿਹਾ ਆ ਤਾਂ ਕੁਝ ਦਿਨ ਤੁਸੀਂ ਮੇਰੇ ਕੰਟੈਕਟ 'ਚ ਰਹੋ।" ਇਹ ਗੱਲ ਨਾਰਮਲ ਲੱਗਣੀ ਚਾਹੀਦੀ ਸੀ, ਪਰ ਲੱਗ ਨਹੀਂ ਰਹੀ ਸੀ। ਉਹਦੇ ਵਿੱਚ ਇੱਕ ਆਪਣਾਪਨ ਸੀ। ਅਗਲੇ ਕੁਝ ਦਿਨ ਅਸੀਂ ਇੱਦਾਂ ਹੀ ਮਿਲਣ ਲੱਗ ਪਏ, ਕਦੇ ਚਾਹ ਪੀਣ ਲਈ ਤੇ ਕਦੇ ਇੱਦਾਂ ਹੀ ਸੜਕ 'ਤੇ ਤੁਰਦੇ ਫਿਰਦੇ। ਪਵਨ ਦੇ ਨਾਲ ਟਾਈਮ ਕਿਵੇਂ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਸੀ। ਉਹ ਮੈਨੂੰ ਹਸਾਉਂਦਾ ਰਹਿੰਦਾ, ਮੇਰੀਆਂ ਗੱਲਾਂ ਸੁਣਦਾ ਰਹਿੰਦਾ ਤੇ ਕਦੇ-ਕਦੇ ਬਿਲਕੁਲ ਚੁੱਪ ਹੋ ਜਾਂਦਾ। ਮੈਂ ਉਹਨੂੰ ਇੱਕ ਦਿਨ ਪੁੱਛਿਆ ਕਿ ਤੁਸੀਂ ਕਦੇ-ਕਦੇ ਇੰਨੇ ਗਵਾਚੇ ਜਿਹੇ ਕਿਉਂ ਲੱਗਦੇ ਹੋ? ਉਹ ਰੁਕ ਕੇ ਕਹਿਣ ਲੱਗਾ, ਕਿਉਂਕਿ ਹਰ ਕਿਸੇ ਦੀ ਇੱਕ ਕਹਾਣੀ ਹੁੰਦੀ ਹੈ ਜੋ ਮੈਂ ਅਜੇ ਦੱਸ ਨਹੀਂ ਸਕਦਾ। ਮੈਂ ਵੀ ਜ਼ਿਆਦਾ ਜ਼ੋਰ ਨਹੀਂ ਪਾਇਆ, ਸ਼ਾਇਦ ਇਸ ਕਰਕੇ ਕਿਉਂਕਿ ਮੈਨੂੰ ਵੀ ਆਪਣੀ ਹਰ ਗੱਲ ਕਹਿਣਾ ਸੌਖਾ ਨਹੀਂ ਲੱਗਦਾ ਸੀ। ਇੱਕ ਦਿਨ ਸ਼ਾਮ ਦਾ ਟਾਈਮ ਸੀ, ਉਹਨੇ ਮੈਨੂੰ ਅਚਾਨਕ ਕਿਹਾ ਕਿ ਸਿਮਰਨ, ਜੇ ਮੈਂ ਕਹਾਂ ਕਿ ਸਾਡੀ ਮੁਲਾਕਾਤ ਵਾਕਈ ਸੰਜੋਗ ਨਹੀਂ ਸੀ, ਫੇਰ? ਇਹ ਸੁਣ ਕੇ ਮੇਰੇ ਸਾਹ ਉੱਥੇ ਰੁਕ ਗਏ। ਮੈਂ ਹੌਲੀ ਜਿਹੀ ਕਿਹਾ, "ਫਿਰ ਕੀ?" ਉਹ ਮੇਰੇ ਵੱਲ ਦੇਖਦਾ ਰਿਹਾ। ਉਹਦੀ ਨਜ਼ਰ 'ਚ ਪਿਆਰ ਵੀ ਸੀ ਤੇ ਡਰ ਵੀ। ਉਹ ਮੈਨੂੰ ਕਹਿਣ ਲੱਗਾ, "ਤੁਸੀਂ ਡਰ ਜਾਓਗੇ।" ਮੈਂ ਕਿਹਾ, "ਸ਼ਾਇਦ ਹਾਂ, ਪਰ ਮੈਂ ਭੱਜੂਗੀ ਨਹੀਂ।" ਉਹਨੇ ਹਲਕੀ ਜਿਹੀ ਸਮਾਈਲ ਦਿੱਤੀ। ਫਿਰ ਅਸੀਂ ਆਪਣੇ ਆਪਣੇ ਘਰ ਆ ਗਏ। ਉਸ ਰਾਤ ਮੇਰੇ ਫੋਨ 'ਤੇ ਫਿਰ ਮੈਸੇਜ ਆਇਆ। ਉਹ ਮੈਸੇਜ ਵਿੱਚ ਲਿਖਿਆ ਸੀ ਕਿ ਪਵਨ ਤੋਂ ਦੂਰ ਰਹਿ, ਹਰ ਕੋਈ ਸੱਚਾ ਪਿਆਰ ਨਹੀਂ ਕਰਦਾ। ਮੇਰੇ ਹੱਥ ਕੰਬਣ ਲੱਗ ਗਏ। ਹੁਣ ਇਹ ਸਿਰਫ ਸੋਚਣ ਵਾਲੀ ਹੀ ਨਹੀਂ, ਬਲਕਿ ਬਹੁਤ ਹੈਰਾਨ ਕਰਨ ਵਾਲੀ ਗੱਲ ਸੀ। ਕੋਈ ਸੀ ਜੋ ਜਾਣਦਾ ਸੀ ਕਿ ਮੈਂ ਪਵਨ ਦੇ ਕਰੀਬ ਜਾ ਰਹੀ ਹਾਂ ਤੇ ਪਹਿਲੀ ਵਾਰ ਮੈਨੂੰ ਅਹਿਸਾਸ ਹੋਇਆ ਕਿ ਜਿਹਦੇ ਨਾਲ ਮੈਂ ਪਿਆਰ ਮਹਿਸੂਸ ਕਰ ਰਹੀ ਹਾਂ, ਉਹੀ ਸ਼ਾਇਦ ਸਭ ਤੋਂ ਵੱਡਾ ਰਾਜ਼ ਹੈ। ਉਸ ਮੈਸੇਜ ਤੋਂ ਬਾਅਦ ਮੈਂ ਪਵਨ ਤੋਂ ਕੁਝ ਵੀ ਲੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਉਹਨੂੰ ਸਭ ਦਿਖਾ ਦਿੱਤਾ। ਉਹ ਕਾਫੀ ਦੇਰ ਤੱਕ ਸਕਰੀਨ ਵੱਲ ਦੇਖਦਾ ਰਿਹਾ। ਉਹਦੇ ਚਿਹਰੇ 'ਤੇ ਚਿੰਤਾ ਸਾਫ਼ ਦਿਖ ਰਹੀ ਸੀ। ਉਹਨੇ ਹੌਲੀ ਜਿਹੀ ਕਿਹਾ, "ਇਹ ਕੋਈ ਮਜ਼ਾਕ ਨਹੀਂ ਲੱਗ ਰਿਹਾ, ਕੋਈ ਤਾਂ ਸਾਨੂੰ ਦੇਖ ਰਿਹਾ ਏ।" ਮੈਂ ਅੱਗੋਂ ਕਿਹਾ ਕਿ ਸਾਨੂੰ? ਉਹਨੇ ਮੇਰੇ ਵੱਲ ਦੇਖ ਕੇ ਕਿਹਾ, "ਹਾਂ, ਹੁਣ ਇਹ ਸਿਰਫ ਤੁਹਾਡਾ ਮਾਮਲਾ ਨਹੀਂ ਰਿਹਾ, ਉਸ ਦਿਨ ਪਹਿਲੀ ਵਾਰ ਮੈਨੂੰ ਪਵਨ ਦੇ ਮੋਢੇ ਤੇ ਸਿਰ ਰੱਖ ਕੇ ਭਰੋਸਾ ਮਹਿਸੂਸ ਹੋਇਆ। ਡਰ ਸੀ, ਪਰ ਇਕੱਲਾਪਨ ਨਹੀਂ ਸੀ। ਅਸੀਂ ਫੈਸਲਾ ਕੀਤਾ ਕਿ ਕੁਝ ਦਿਨਾਂ ਤੱਕ ਅਸੀਂ ਸਾਵਧਾਨ ਰਹਾਂਗੇ, ਘੱਟ ਮਿਲਾਂਗੇ ਤੇ ਘੱਟ ਗੱਲਾਂ ਕਰਾਂਗੇ, ਪਰ ਪਿਆਰ ਨੂੰ ਕੋਈ ਆਰਡਰ ਨਹੀਂ ਦਿੱਤਾ ਜਾ ਸਕਦਾ। ਪਵਨ ਦੇ ਬਿਨਾਂ ਦਿਨ ਸੁੰਨੇ ਲੱਗਦੇ ਸੀ। ਉਹਦਾ ਹਾਸਾ, ਉਹਦੀਆਂ ਗੱਲਾਂ ਮੈਨੂੰ ਬਹੁਤ ਯਾਦ ਆਉਂਦੀਆਂ। ਇੱਕ ਦਿਨ ਸ਼ਾਮ ਨੂੰ ਉਹਨੇ ਮੈਨੂੰ ਆਪਣੇ ਘਰ ਬੁਲਾਇਆ ਤੇ ਕਹਿਣ ਲੱਗਾ, ਮੈਂ ਕੁਝ ਦਿਖਾਉਣਾ ਚਾਹੁੰਦਾ ਹਾਂ। ਉਹਦਾ ਘਰ ਬਹੁਤ ਸਿੰਪਲ ਜਿਹਾ ਸੀ ਤੇ ਘਰ ਦੀਆਂ ਕੰਧਾਂ ਤੇ ਕੁਝ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਸੀ। ਮੈਂ ਫੋਟੋਆਂ ਦੇਖ ਰਹੀ ਸੀ ਤੇ ਇੱਕ ਫੋਟੋ ਤੇ ਮੇਰੀ ਨਿਗਾਹ ਰੁਕ ਗਈ। ਉਸ ਫੋਟੋ 'ਚ ਪਵਨ ਕਿਸੇ ਕੁੜੀ ਦੇ ਨਾਲ ਖੜ੍ਹਾ ਸੀ ਤੇ ਉਹ ਵੀ ਬਹੁਤ ਕਰੀਬ ਹੋ ਕੇ। ਮੈਂ ਉਹਨੂੰ ਪੁੱਛਿਆ ਕਿ ਇਹ ਕੌਣ ਹੈ? ਪਵਨ ਚੁੱਪ ਹੋ ਗਿਆ ਤੇ ਫਿਰ ਕੁਝ ਦੇਰ ਬਾਅਦ ਕਹਿਣ ਲੱਗਾ, ਇਹ ਮੇਰੀ ਮੰਗੇਤਰ ਸੀ। ਮੇਰੇ ਦਿਲ 'ਚ ਹਲਕੀ ਜਿਹੀ ਜੈਲਸੀ ਹੋਈ। ਉਹਨੇ ਲੰਬਾ ਜਿਹਾ ਸਾਹ ਲਿਆ ਤੇ ਕਹਿਣ ਲੱਗਾ, ਪਰ ਉਹ ਇੱਕ ਹਾਦਸੇ ਵਿੱਚ ਮਰ ਗਈ ਸੀ। ਇਹ ਸੁਣ ਕੇ ਚਾਰੋਂ ਪਾਸੇ ਖਾਮੋਸ਼ੀ ਜਿਹੀ ਠਹਿਰ ਗਈ। ਕੁਝ ਦੇਰ ਬਾਅਦ ਪਵਨ ਕਹਿਣ ਲੱਗਾ ਕਿ ਮੇਰੀ ਜ਼ਿੰਦਗੀ ਬਦਲ ਗਈ। ਕੁਝ ਲੋਕ ਮੈਨੂੰ ਦੋਸ਼ੀ ਮੰਨਦੇ ਨੇ ਤੇ ਕੁਝ ਹਜੇ ਵੀ ਮੇਰੇ ਤੋਂ ਨਫ਼ਰਤ ਕਰਦੇ ਨੇ। ਮੇਰੇ ਦਿਮਾਗ 'ਚੋਂ ਮੈਸੇਜ ਗੂੰਜਣ ਲੱਗਾ ਕਿ ਹਰ ਕੋਈ ਸੱਚਾ ਪਿਆਰ ਨਹੀਂ ਕਰਦਾ। ਮੈਂ ਪਵਨ ਨੂੰ ਕਹਿਣ ਲੱਗੀ ਕਿ ਉਹ ਮੈਸੇਜ, ਫਿਰ ਮੈਂ ਚੁੱਪ ਹੋ ਗਈ। ਪਵਨ ਨੇ ਸਿਰ ਹਿਲਾਇਆ ਕਿ ਹੋ ਸਕਦਾ ਏ, ਕਿਉਂਕਿ ਉਸ ਹਾਦਸੇ ਤੋਂ ਬਾਅਦ ਮੈਨੂੰ ਕਈ ਵਾਰ ਧਮਕੀਆਂ ਵੀ ਮਿਲੀਆਂ ਨੇ। ਮੇਰੇ ਅੰਦਰ ਡਰ ਹੋਰ ਵੀ ਵੱਧ ਗਿਆ। ਮੈਂ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਸਭ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ? ਉਹਨੇ ਮੇਰੀਆਂ ਅੱਖਾਂ 'ਚ ਵੇਖਿਆ ਤੇ ਕਹਿਣ ਲੱਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਤੁਸੀਂ ਮੇਰੇ ਅਤੀਤ ਦੀ ਸਜ਼ਾ ਭੁਗਤੋ। ਉਸ ਪਲ ਮੈਨੂੰ ਅਹਿਸਾਸ ਹੋਇਆ ਕਿ ਪਿਆਰ ਸਿਰਫ ਇਕੱਠੇ ਤੁਰਨਾ ਨਹੀਂ, ਕਦੇ-ਕਦੇ ਖਤਰਿਆਂ ਦੇ ਵਿੱਚ ਕਿਸੇ ਦਾ ਹੱਥ ਫੜਨਾ ਵੀ ਹੁੰਦਾ ਏ। ਅਚਾਨਕ ਬਾਹਰ ਕੁਝ ਡਿੱਗਣ ਦੀ ਆਵਾਜ਼ ਆਈ। ਅਸੀਂ ਦੋਵੇਂ ਹੈਰਾਨ ਰਹਿ ਗਏ। ਪਵਨ ਖਿੜਕੀ ਤੱਕ ਗਿਆ, ਥੱਲੇ ਦੇਖਿਆ ਤਾਂ ਸੜਕ ਸੁੰਨਸਾਨ ਸੀ, ਪਰ ਦਰਵਾਜ਼ੇ ਕੋਲੇ ਇੱਕ ਲਿਫਾਫਾ ਪਿਆ ਸੀ। ਉਹਦੇ ਅੰਦਰ ਇੱਕ ਫੋਟੋ ਸੀ। ਉਹ ਫੋਟੋ ਮੇਰੀ ਅੱਜ ਦੀ ਸੀ ਤੇ ਉਸ ਫੋਟੋ ਦੇ ਪਿੱਛੇ ਲਿਖਿਆ ਸੀ, ਤੇਰਾ ਅਗਲਾ ਕਦਮ ਤੇਰੀ ਸਭ ਤੋਂ ਵੱਡੀ ਗਲਤੀ ਹੋਊਗਾ। ਮੇਰੇ ਹੱਥ ਉਦੋਂ ਹੀ ਠੰਡੇ ਪੈ ਗਏ ਤੇ ਹੁਣ ਤਾਂ ਇਹ ਸਾਫ਼ ਹੋ ਚੁੱਕਿਆ ਸੀ ਕਿ ਕੋਈ ਸਾਨੂੰ ਚੇਤਾਵਨੀ ਨਹੀਂ, ਬਲਕਿ ਚੁਣੌਤੀ ਦੇ ਰਿਹਾ ਸੀ। ਪਵਨ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਹੁਣ ਪਿੱਛੇ ਹਟਣ ਦਾ ਟਾਈਮ ਨਹੀਂ। ਮੈਂ ਉਹਦੇ ਵੱਲ ਦੇਖਿਆ। ਮੈਂ ਡਰ ਰਹੀ ਸੀ, ਪਰ ਦਿਲ 'ਚ ਇੱਕ ਅਜੀਬ ਜਿਹੀ ਮਜ਼ਬੂਤੀ ਵੀ ਸੀ, ਕਿਉਂਕਿ ਹੁਣ ਇਹ ਕਹਾਣੀ ਸਿਰਫ ਪਿਆਰ ਦੀ ਨਹੀਂ ਸੀ, ਇਹ ਹਿੰਮਤ ਦੀ ਕਹਾਣੀ ਬਣਨ ਜਾ ਰਹੀ ਸੀ। ਉਸ ਫੋਟੋ ਨੂੰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਮੇਰੀ ਅੱਜ ਦੀ ਫੋਟੋ, ਮਤਲਬ ਕੋਈ ਸੀ ਜੋ ਸਾਨੂੰ ਹਰ ਪਲ ਦੇਖ ਰਿਹਾ ਸੀ। ਮੈਂ ਕੰਬਦੀ ਆਵਾਜ਼ 'ਚ ਕਿਹਾ ਕਿ ਇਹ ਕੋਈ ਮਜ਼ਾਕ ਨਹੀਂ ਹੈ। ਪਵਨ ਨੇ ਲਿਫਾਫਾ ਫੋਲਡ ਕਰਕੇ ਰੱਖ ਦਿੱਤਾ। ਉਹਦਾ ਚਿਹਰਾ ਸਖਤ ਜਿਹਾ ਹੋ ਗਿਆ, ਜੋ ਕਿ ਮੈਂ ਪਹਿਲਾਂ ਕਦੇ ਨਹੀਂ ਸੀ ਦੇਖਿਆ। ਉਹ ਕਹਿਣ ਲੱਗਾ, ਹੁਣ ਸਾਨੂੰ ਥੋੜ੍ਹਾ ਧਿਆਨ ਨਾਲ ਰਹਿਣਾ ਪਵੇਗਾ ਤੇ ਸਭ ਤੋਂ ਪਹਿਲਾਂ ਤੁਸੀਂ ਇਕੱਲੇ ਕਿਤੇ ਨਹੀਂ ਜਾਓਗੇ।
ਉਸ ਰਾਤ ਮੈਂ ਉਹਦੇ ਘਰ ਹੀ ਰੁਕੀ। ਮੈਨੂੰ ਨੀਂਦ ਤਾਂ ਨਹੀਂ ਆਈ, ਪਰ ਹਰ ਸੈਕਿੰਡ ਤੇ ਮੇਰਾ ਦਿਲ ਤੇਜ਼ ਧੜਕ ਰਿਹਾ ਸੀ। ਸਵੇਰ ਹੁੰਦੇ ਹੀ ਅਸੀਂ ਥਾਣੇ ਗਏ ਤੇ ਥਾਣੇ ਜਾ ਕੇ ਮੈਂ ਪੁਲਿਸ ਨੂੰ ਸਾਰਾ ਕੁਝ ਸੱਚ-ਸੱਚ ਦੱਸਿਆ, ਉਸ ਮੈਸੇਜ ਬਾਰੇ, ਉਸ ਫੋਟੋ ਬਾਰੇ ਤੇ ਧਮਕੀ ਬਾਰੇ। ਪੁਲਿਸ ਨੇ ਨੋਟ ਕੀਤਾ, ਪਰ ਉਹਨਾਂ ਦੇ ਚਿਹਰੇ ਤੋਂ ਸਾਫ਼ ਲੱਗ ਰਿਹਾ ਸੀ ਕਿ ਉਹਨਾਂ ਲਈ ਬਸ ਇਹ ਇੱਕ ਸ਼ਿਕਾਇਤ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਦੇਖ ਲਵਾਂਗੇ ਤੇ ਫਿਰ ਸਾਨੂੰ ਵਾਪਸ ਭੇਜ ਦਿੱਤਾ। ਬਾਹਰ ਨਿਕਲਦੇ ਹੀ ਮੈਂ ਉੱਚੀ ਸਾਰੀ ਕਿਹਾ ਕਿ ਜੇ ਕੁਝ ਹੋ ਗਿਆ ਫਿਰ? ਪਵਨ ਨੇ ਮੇਰਾ ਹੱਥ ਕੱਸ ਕੇ ਫੜਿਆ ਤੇ ਕਹਿਣ ਲੱਗਾ, ਮੈਂ ਤੁਹਾਡੇ ਨਾਲ ਆਂ, ਕੁਝ ਨਹੀਂ ਹੋਵੇਗਾ। ਉਹਦੀ ਇਹ ਗੱਲ ਨਾਰਮਲ ਸੀ, ਪਰ ਉਸ ਪਲ ਉਹੀ ਗੱਲ ਮੇਰੇ ਲਈ ਸਭ ਕੁਝ ਸੀ। ਕੁਝ ਦਿਨ ਸ਼ਾਂਤੀ ਰਹੀ, ਕੋਈ ਮੈਸੇਜ ਨਹੀਂ ਆਇਆ, ਕੋਈ ਕਾਲ ਨਹੀਂ ਆਈ। ਮੈਂ ਸੋਚਿਆ ਸ਼ਾਇਦ ਹੁਣ ਸਭ ਕੁਝ ਖਤਮ ਹੋ ਗਿਆ, ਸ਼ਾਇਦ ਅਸੀਂ ਜਿੱਤ ਗਏ ਹਾਂ, ਪਰ ਸਸਪੈਂਸ ਕਦੇ ਇੱਦਾਂ ਖਤਮ ਨਹੀਂ ਹੁੰਦੇ। ਇੱਕ ਦਿਨ ਸ਼ਾਮ ਨੂੰ ਮੈਂ ਇਕੱਲੀ ਘਰ ਵਾਪਸ ਆ ਰਹੀ ਸੀ। ਗਲੀ ਬਿਲਕੁਲ ਸੁੰਨਸਾਨ ਪਈ ਸੀ। ਅਚਾਨਕ ਪਿੱਛੋਂ ਕਿਸੇ ਦੇ ਕਦਮਾਂ ਦੀ ਆਵਾਜ਼ ਆਈ। ਮੈਂ ਪਿੱਛੇ ਪਲਟ ਕੇ ਦੇਖਿਆ ਤਾਂ ਕੋਈ ਨਹੀਂ ਸੀ। ਮੇਰੇ ਕਦਮ ਹੋਰ ਤੇਜ਼ ਹੋ ਗਏ। ਉਦੋਂ ਹੀ ਕਿਸੇ ਨੇ ਅਚਾਨਕ ਮੇਰਾ ਰਸਤਾ ਰੋਕਿਆ। ਉਹਦਾ ਚਿਹਰਾ ਢਕਿਆ ਹੋਇਆ ਸੀ ਤੇ ਆਵਾਜ਼ ਭਾਰੀ ਸੀ। ਉਹਨੇ ਮੈਨੂੰ ਕਿਹਾ ਕਿ ਪਵਨ ਤੋਂ ਦੂਰ ਰਹਿ, ਇਹ ਆਖਰੀ ਵਾਰਨਿੰਗ ਹੈ। ਮੈਂ ਡਰ ਦੇ ਮਾਰੇ ਕੁਝ ਬੋਲ ਨਹੀਂ ਪਾਈ ਤੇ ਅਚਾਨਕ ਉਹ ਹਨੇਰੇ 'ਚ ਗਾਇਬ ਹੋ ਗਿਆ। ਮੈਂ ਉੱਥੇ ਬੈਠ ਗਈ, ਮੈਂ ਕੰਬ ਰਹੀ ਸੀ। ਕੁਝ ਮਿੰਟਾਂ ਵਿੱਚ ਪਵਨ ਉੱਥੇ ਆ ਗਿਆ, ਕਿਉਂਕਿ ਮੈਂ ਉਹਨੂੰ ਕਾਲ ਕਰ ਦਿੱਤੀ ਸੀ। ਮੈਨੂੰ ਇਸ ਹਾਲਤ 'ਚ ਦੇਖ ਕੇ ਉਹਦੀਆਂ ਅੱਖਾਂ 'ਚ ਗੁੱਸਾ ਤੇ ਡਰ ਦੋਵੇਂ ਸੀ। ਉਹ ਕਹਿਣ ਲੱਗਾ, ਹੁਣ ਬਸ ਬਹੁਤ ਹੋ ਗਿਆ, ਹੁਣ ਮੈਂ ਚੁੱਪ ਨਹੀਂ ਰਵਾਂਗਾ। ਉਸ ਰਾਤ ਉਹਨੇ ਮੈਨੂੰ ਸਾਰਾ ਕੁਝ ਸੱਚ-ਸੱਚ ਦੱਸਿਆ। ਉਹ ਕਹਿਣ ਲੱਗਾ ਕਿ ਮੇਰੀ ਮੰਗੇਤਰ ਦੀ ਮੌਤ ਇੱਕ ਹਾਦਸਾ ਨਹੀਂ ਸੀ, ਬਲਕਿ ਕਿਸੇ ਨੇ ਉਹਨੂੰ ਮਾਰਿਆ ਸੀ ਤੇ ਜੋ ਲੋਕ ਇਹ ਕੇਸ 'ਚ ਫਸੇ ਸੀ ਉਹ ਅੱਜ ਵੀ ਖੁੱਲ੍ਹੇਆਮ ਘੁੰਮ ਰਹੇ ਨੇ। ਮੈਂ ਅੱਗੋਂ ਕਿਹਾ ਕਿ ਹੁਣ ਫਿਰ? ਤਾਂ ਪਵਨ ਕਹਿਣ ਲੱਗਾ, ਉਹਨਾਂ ਨੂੰ ਲੱਗ ਰਿਹਾ ਆ ਕਿ ਤੁਸੀਂ ਮੇਰੀ ਕਮਜ਼ੋਰੀ ਹੋ। ਮੈਂ ਹੈਰਾਨ ਰਹਿ ਗਈ। ਮੈਂ ਸੋਚਣ ਲੱਗੀ ਕਿ ਪਿਆਰ ਕਮਜ਼ੋਰੀ ਵੀ ਬਣ ਸਕਦਾ ਆ। ਉਹ ਮੈਨੂੰ ਕਹਿਣ ਲੱਗਾ, ਜੇ ਤੁਸੀਂ ਚਾਹੋ ਤਾਂ ਅਸੀਂ ਸਭ ਕੁਝ ਇੱਥੇ ਖਤਮ ਕਰ ਸਕਦੇ ਹਾਂ। ਮੈਂ ਉਹਦੀਆਂ ਅੱਖਾਂ 'ਚ ਦੇਖਿਆ, ਉਹਦੀਆਂ ਅੱਖਾਂ 'ਚ ਡਰ ਸੀ ਪਰ ਪਿਆਰ ਸੱਚਾ। ਮੈਂ ਸਿਰ ਹਿਲਾਇਆ ਕਿ ਨਹੀਂ, ਜੇ ਇਹ ਲੜਾਈ ਹੈ ਤਾਂ ਮੈਂ ਭੱਜਾਂਗੀ ਨਹੀਂ। ਪਵਨ ਨੇ ਮੈਨੂੰ ਗਲ ਨਾਲ ਲਾਇਆ ਤੇ ਉਸੇ ਪਲ ਮੈਨੂੰ ਪਤਾ ਸੀ ਹੁਣ ਇਹ ਕਹਾਣੀ ਕਿਸੇ ਅੰਜਾਮ ਤੱਕ ਪਹੁੰਚੇਗੀ, ਫਿਰ ਚਾਹੇ ਉਹ ਅੰਜਾਮ ਕੁਝ ਵੀ ਹੋਵੇ। ਉਸ ਰਾਤ ਤੋਂ ਬਾਅਦ ਮੇਰੀ ਜ਼ਿੰਦਗੀ ਦੋ ਹਿੱਸਿਆਂ 'ਚ ਵੰਡੀ ਗਈ ਸੀ, ਇੱਕ ਉਹ ਜੋ ਡਰਦੀ ਸੀ ਤੇ ਦੂਜੀ ਉਹ ਜੋ ਹੁਣ ਭੱਜਣਾ ਨਹੀਂ ਚਾਹੁੰਦੀ ਸੀ। ਪਵਨ ਨੇ ਫੈਸਲਾ ਕਰ ਲਿਆ ਸੀ ਕਿ ਉਹ ਸੱਚ ਨੂੰ ਸਾਹਮਣੇ ਲਿਆਊਗਾ, ਚਾਹੇ ਉਹਨੂੰ ਕਿੰਨੀ ਵੀ ਕੀਮਤ ਕਿਉਂ ਨਾ ਚੁਕਾਉਣੀ ਪੈ ਜਾਵੇ।
ਅਸੀਂ ਪੁਰਾਣੇ ਕੇਸ ਦੀਆਂ ਫਾਈਲਾਂ ਕੱਢੀਆਂ। ਉਹਦੀ ਮੰਗੇਤਰ ਰੀਆ ਦੀ ਮੌਤ ਨੂੰ ਇੱਕ ਦੁਰਘਟਨਾ ਕਹਿ ਕੇ ਬੰਦ ਕਰ ਦਿੱਤਾ ਗਿਆ ਸੀ, ਪਰ ਕਾਗਜ਼ਾਂ ਵਿੱਚ ਬਹੁਤ ਸਾਰੇ ਸਵਾਲ ਅਧੂਰੇ ਸੀ। ਪਵਨ ਕਹਿਣ ਲੱਗਾ, ਇਹ ਸਭ ਜਾਣਬੁੱਝ ਕੇ ਲੁਕੋਇਆ ਗਿਆ ਸੀ। ਉਹਦੀ ਆਵਾਜ਼ ਵਿੱਚ ਦਰਦ ਤੇ ਗੁੱਸਾ ਦੋਵੇਂ ਸੀ। ਜਿਵੇਂ-ਜਿਵੇਂ ਅਸੀਂ ਅੱਗੇ ਵਧੇ, ਇੱਕ ਨਾਮ ਬਾਰ-ਬਾਰ ਸਾਹਮਣੇ ਆਇਆ, ਵਿਕਰਮ। ਪਵਨ ਨੇ ਦੱਸਿਆ ਕਿ ਵਿਕਰਮ ਮੇਰਾ ਪੁਰਾਣਾ ਦੋਸਤ ਸੀ ਤੇ ਉਸੇ ਕੰਪਨੀ ਦਾ ਪਾਰਟਨਰ ਸੀ ਜਿੱਥੇ ਰੀਆ ਕੰਮ ਕਰਦੀ ਸੀ। ਮੇਰਾ ਦਿਲ ਬੈਠ ਗਿਆ। ਮੈਂ ਪੁੱਛਿਆ ਕਿ ਦੋਸਤ? ਤਾਂ ਪਵਨ ਨੇ ਸਿਰ ਹਿਲਾਇਆ ਤੇ ਕਿਹਾ, ਕਦੇ-ਕਦੇ ਸਭ ਤੋਂ ਵੱਡਾ ਧੋਖਾ ਆਪਣਿਆਂ ਤੋਂ ਹੀ ਮਿਲਦਾ ਆ। ਉਸੇ ਸ਼ਾਮ ਮੈਨੂੰ ਫਿਰ ਮੈਸੇਜ ਆਇਆ। ਉਸ ਮੈਸੇਜ 'ਚ ਲਿਖਿਆ ਸੀ ਕਿ ਸੱਚ ਲੱਭੇਂਗੀ ਤਾਂ ਸਭ ਗਵਾ ਦੇਵੇਂਗੀ। ਇਸ ਵਾਰ ਡਰ ਦੇ ਨਾਲ ਗੁੱਸਾ ਵੀ ਸੀ। ਮੈਂ ਜਵਾਬ ਟਾਈਪ ਕੀਤਾ ਪਰ ਭੇਜਿਆ ਨਹੀਂ, ਕਿਉਂਕਿ ਹੁਣ ਡਰ ਮੇਰੇ ਫੈਸਲੇ ਨਹੀਂ ਲੈ ਰਿਹਾ ਸੀ। ਪਵਨ ਨੇ ਇੱਕ ਪ੍ਰੈਸ ਰਿਪੋਰਟਰ ਨਾਲ ਸੰਪਰਕ ਕੀਤਾ ਤੇ ਪੁਲਿਸ ਵਿੱਚ ਕੇਸ ਦੁਬਾਰਾ ਖੁਲ੍ਹਵਾਉਣ ਦੀ ਅਰਜ਼ੀ ਦਿੱਤੀ। ਖਤਰਾ ਵੱਧ ਰਿਹਾ ਸੀ, ਸਾਨੂੰ ਇਹ ਸਾਫ਼ ਮਹਿਸੂਸ ਹੋ ਰਿਹਾ ਸੀ। ਇੱਕ ਦਿਨ ਰਾਤ ਨੂੰ ਅਸੀਂ ਕੋਠੇ ਤੇ ਬੈਠੇ ਸੀ। ਸ਼ਹਿਰ ਦੀਆਂ ਲਾਈਟਾਂ ਜਗਮਗ ਜਗਮਗ ਕਰ ਰਹੀਆਂ ਸੀ। ਮੈਂ ਹੌਲੀ ਜਿਹੀ ਪੁੱਛਿਆ ਕਿ ਜੇ ਕੁਝ ਹੋ ਗਿਆ ਤੇ ਫੇਰ? ਪਵਨ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਮੈਨੂੰ ਇੰਨਾ ਪਤਾ ਆ ਕਿ ਮੈਂ ਤੁਹਾਨੂੰ ਚੁਣਿਆ ਆ, ਪਰ ਮੈਨੂੰ ਅਹਿਸਾਸ ਹੋਇਆ ਕਿ ਪਿਆਰ ਸਿਰਫ ਨਾਲ ਰਹਿਣ ਦਾ ਨਾਮ ਨਹੀਂ, ਬਲਕਿ ਡਰ ਦੇ ਬਾਵਜੂਦ ਵੀ ਕਿਸੇ ਦੇ ਨਾਲ ਖੜ੍ਹਨ ਦਾ ਨਾਮ ਹੈ। ਅਚਾਨਕ ਥੱਲੇ ਗੱਡੀ ਦੇ ਬ੍ਰੇਕ ਦੀ ਆਵਾਜ਼ ਆਈ। ਅਸੀਂ ਦੋਵੇਂ ਹੈਰਾਨ ਹੋ ਗਏ। ਦੇਖਿਆ ਤਾਂ ਇੱਕ ਕਾਲੀ ਕਾਰ ਸਾਡੇ ਘਰ ਦੇ ਸਾਹਮਣੇ ਰੁਕੀ। ਖਿੜਕੀ ਦਾ ਸ਼ੀਸ਼ਾ ਥੱਲੇ ਹੋਇਆ ਤੇ ਮੈਂ ਉਹਨੂੰ ਦੇਖ ਲਿਆ। ਉਹ ਵਿਕਰਮ ਸੀ। ਉਹਦੀ ਨਜ਼ਰ ਸਿੱਧਾ ਮੇਰੇ ਤੇ ਗਈ। ਉਹ ਹੱਸ ਪਿਆ। ਉਹਦਾ ਹਾਸਾ ਇੱਕ ਖਤਰੇ ਵਾਲਾ ਸੀ। ਉਹਨੇ ਸਿਰਫ ਇੱਕ ਇਸ਼ਾਰਾ ਕੀਤਾ ਜੋ ਕਿ ਘੜੀ ਵੱਲ ਸੀ, ਜਿਵੇਂ ਕਿ ਉਹ ਕਹਿ ਰਿਹਾ ਹੋਵੇ ਕਿ ਟਾਈਮ ਖਤਮ ਹੋ ਰਿਹਾ ਏ। ਪਵਨ ਫਟਾਫਟ ਥੱਲੇ ਭੱਜਿਆ, ਪਰ ਉਦੋਂ ਤੱਕ ਵਿਕਰਮ ਕਾਰ ਭਜਾ ਕੇ ਚਲਾ ਗਿਆ ਸੀ। ਮੈਂ ਕੰਬ ਰਹੀ ਸੀ ਕਿ ਹੁਣ ਦੁਸ਼ਮਣ ਲੁਕਿਆ ਨਹੀਂ, ਉਹ ਸਾਹਮਣੇ ਆ ਚੁੱਕਾ ਸੀ ਤੇ ਇਹ ਲੜਾਈ ਹੁਣ ਨਿੱਜੀ ਹੋ ਚੁੱਕੀ ਸੀ। ਪਵਨ ਨੇ ਮੇਰੇ ਵੱਲ ਦੇਖਿਆ ਤੇ ਕਹਿਣ ਲੱਗਾ, ਹੁਣ ਪਿੱਛੇ ਹਟਣ ਦਾ ਮੌਕਾ ਨਹੀਂ ਹੈ। ਮੈਂ ਲੰਬਾ ਜਿਹਾ ਸਾਹ ਲਿਆ। ਮੈਨੂੰ ਡਰ ਵੀ ਲੱਗ ਰਿਹਾ ਸੀ ਤੇ ਪਵਨ ਦੇ ਨਾਲ ਸੇਫ ਵੀ ਫੀਲ ਹੋ ਰਿਹਾ ਸੀ, ਕਿਉਂਕਿ ਸੱਚ ਹੁਣ ਬਹੁਤ ਕੋਲ ਸੀ ਤੇ ਪਿਆਰ ਹੋਰ ਵੀ ਮਜ਼ਬੂਤ ਹੋ ਚੁੱਕਾ ਸੀ। ਉਸ ਕਾਲੀ ਕਾਰ ਦੇ ਜਾਣ ਤੋਂ ਬਾਅਦ ਘਰ ਦੀਆਂ ਕੰਧਾਂ ਵੀ ਜਿੱਦਾਂ ਸਾਨੂੰ ਘੂਰਨ ਲੱਗੀਆਂ ਸੀ। ਡਰ ਹੁਣ ਕਲਪਨਾ ਨਹੀਂ ਸੀ, ਕਿਉਂਕਿ ਹੁਣ ਵਿਕਰਮ ਸਾਡੇ ਸਾਹਮਣੇ ਖੜ੍ਹਾ ਸੀ। ਪਵਨ ਨੇ ਫੈਸਲਾ ਕਰ ਲਿਆ ਕਿ ਹੁਣ ਅਸੀਂ ਵੇਟ ਨਹੀਂ ਕਰਾਂਗੇ। ਜੇ ਅਸੀਂ ਚੁੱਪ ਰਹੇ ਤਾਂ ਉਹ ਸਾਨੂੰ ਡਰਾਉਂਦਾ ਰਹੇਗਾ। ਅਗਲੀ ਸਵੇਰ ਅਸੀਂ ਉਸ ਪੱਤਰਕਾਰ ਨੂੰ ਮਿਲੇ। ਸਬੂਤ, ਫਾਈਲਾਂ ਤੇ ਪੁਰਾਣੇ ਬਿਆਨ, ਸਾਰਾ ਕੁਝ ਸਾਹਮਣੇ ਰੱਖਿਆ ਗਿਆ। ਹਰ ਕਾਗਜ਼ ਦੇ ਨਾਲ ਰੀਆ ਦੀ ਫੋਟੋ ਮੇਰੀਆਂ ਅੱਖਾਂ 'ਚ ਉਤਰਦੀ ਗਈ। ਇੱਕ ਜ਼ਿੰਦਗੀ ਜਿਹਨੂੰ ਸੱਚ ਬੋਲਣ ਦੀ ਕੀਮਤ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਸ਼ਾਮ ਨੂੰ ਪਵਨ ਦੇ ਫੋਨ ਤੇ ਇੱਕ ਅਨਨੋਨ ਨੰਬਰ ਤੋਂ ਕਾਲ ਆਈ। ਭਾਰੀ ਆਵਾਜ਼ ਵਿੱਚ ਉਹ ਕਹਿ ਰਿਹਾ ਸੀ, ਅੱਜ ਰਾਤ ਮੈਨੂੰ ਇਕੱਲਾ ਮਿਲ। ਮੈਂ ਪਵਨ ਦਾ ਹੱਥ ਫੜ ਲਿਆ ਤੇ ਉਹਨੂੰ ਕਿਹਾ ਕਿ ਨਹੀਂ, ਇਹ ਕੋਈ ਪਲਾਨ ਲੱਗ ਰਿਹਾ ਏ। ਪਵਨ ਕਹਿਣ ਲੱਗਾ, ਜੇ ਮੈਂ ਨਹੀਂ ਗਿਆ ਤਾਂ ਉਹ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਏ। ਇਹ ਉਹੀ ਪਲ ਸੀ ਜਿੱਥੇ ਪਿਆਰ ਡਰ ਤੋਂ ਵੱਡਾ ਹੋ ਗਿਆ। ਅਸੀਂ ਪੁਲਿਸ ਨੂੰ ਸਭ ਕੁਝ ਦੱਸਿਆ ਤੇ ਫੈਸਲਾ ਕੀਤਾ ਕਿ ਪਵਨ ਜਾਏਗਾ, ਪਰ ਇਕੱਲਾ ਨਹੀਂ। ਪੁਰਾਣੀ ਫੈਕਟਰੀ ਜੋ ਕਿ ਸ਼ਹਿਰ ਤੋਂ ਬਾਹਰ ਸੀ, ਉੱਥੇ ਹਨੇਰਾ ਸੀ, ਖਾਮੋਸ਼ੀ ਸੀ ਤੇ ਟੁੱਟੇ ਹੋਏ ਸ਼ੀਸ਼ੇ ਪਏ ਸੀ। ਪਵਨ ਅੰਦਰ ਗਿਆ ਤੇ ਮੈਂ ਕਾਰ ਵਿੱਚ ਬੈਠੀ ਰਹੀ ਤੇ ਮੈਂ ਬਹੁਤ ਡਰ ਰਹੀ ਸੀ। ਕੁਝ ਮਿੰਟਾਂ ਬਾਅਦ ਮੈਨੂੰ ਚੀਕ ਦੀ ਆਵਾਜ਼ ਆਈ। ਮੇਰੇ ਸਾਹ ਰੁਕ ਗਏ। ਮੈਂ ਬਾਹਰ ਨਿਕਲੀ ਤੇ ਮੈਂ ਉਹੀ ਦੇਖਿਆ ਜਿਹਦਾ ਮੈਨੂੰ ਡਰ ਸੀ। ਉੱਥੇ ਵਿਕਰਮ ਸੀ, ਪਰ ਉਹਦੇ ਹੱਥ 'ਚ ਕੋਈ ਹਥਿਆਰ ਨਹੀਂ ਸੀ, ਪਰ ਉਹਦੀਆਂ ਗੱਲਾਂ ਕਿਸੇ ਵਾਰ ਤੋਂ ਘੱਟ ਨਹੀਂ ਸੀ। ਉਹ ਹੱਸਦੇ ਹੋਏ ਕਹਿਣ ਲੱਗਾ, ਰੀਆ ਨੇ ਬਹੁਤ ਕੁਝ ਜਾਣ ਲਿਆ ਸੀ ਤੇ ਹੁਣ ਤੂੰ ਵੀ ਜਾਣ ਲੈ। ਪਵਨ ਅੱਗੇ ਵਧਿਆ ਤੇ ਕਹਿਣ ਲੱਗਾ, ਹੁਣ ਸੱਚ ਬਾਹਰ ਆ ਕੇ ਰਹੂਗਾ। ਵਿਕਰਮ ਦਾ ਚਿਹਰਾ ਗੁੱਸੇ ਵਾਲਾ ਹੋ ਗਿਆ ਤੇ ਕਹਿਣ ਲੱਗਾ, ਸੱਚ? ਸੱਚ ਉਹੀ ਹੁੰਦਾ ਏ ਜੋ ਤਾਕਤਵਰ ਤੈਅ ਕਰਦਾ ਆ। ਅਚਾਨਕ ਪਿੱਛਿਓਂ ਪੁਲਿਸ ਦੀਆਂ ਗੱਡੀਆਂ ਹਨੇਰੇ ਵਿੱਚ ਜਗਮਗਾਉਂਦੀਆਂ ਹੋਈਆਂ ਆ ਗਈਆਂ। ਵਿਕਰਮ ਭੱਜਣ ਲੱਗਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਪੁਲਿਸ ਨੇ ਉਹਨੂੰ ਫੜ ਲਿਆ। ਮੈਂ ਉੱਥੇ ਖੜ੍ਹੀ ਸੀ, ਮੇਰੀਆਂ ਲੱਤਾਂ ਕੰਬ ਰਹੀਆਂ ਸੀ। ਪਵਨ ਮੇਰੇ ਵੱਲ ਆਇਆ ਤੇ ਮੈਂ ਉਹਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ। ਉਸ ਟਾਈਮ ਡਰ, ਹੰਝੂ ਤੇ ਰਾਹਤ ਸਾਰਾ ਕੁਝ ਇਕੱਠਾ ਹੀ ਵਹਿ ਗਿਆ। ਮੈਂ ਪਵਨ ਨੂੰ ਕਿਹਾ ਕਿ ਸਭ ਕੁਝ ਖਤਮ ਹੋ ਗਿਆ ਆ ਨਾ? ਤੇ ਪਵਨ ਨੇ ਸਿਰ ਹਿਲਾਇਆ ਕਿ ਇਹ ਸ਼ੁਰੂਆਤ ਹੈ ਰੀਆ ਨੂੰ ਇਨਸਾਫ ਦਿਵਾਉਣ ਦੀ ਤੇ ਸ਼ੁਰੂਆਤ ਤੇ ਸਾਡੇ ਲਈ ਇੱਕ ਨਵੀਂ ਸਵੇਰ। ਪਰ ਕਹਾਣੀ ਹਜੇ ਪੂਰੀ ਨਹੀਂ ਹੋਈ ਸੀ, ਕਿਉਂਕਿ ਸੱਚ ਸਾਹਮਣੇ ਲਿਆਉਣ ਦੀ ਕੀਮਤ ਸਾਨੂੰ ਦੋਵਾਂ ਨੂੰ ਚੁਕਾਉਣੀ ਪੈਣੀ ਆ। ਵਿਕਰਮ ਦੀ ਗ੍ਰਿਫਤਾਰੀ ਤੋਂ ਬਾਅਦ ਸ਼ਹਿਰ ਕੁਝ ਦਿਨਾਂ ਤੱਕ ਅਫਵਾਹ ਨਾਲ ਭਰਿਆ ਰਿਹਾ। ਖਬਰਾਂ, ਸਵਾਲ ਤੇ ਪੁਰਾਣੇ ਜ਼ਖਮ ਸਭ ਕੁਝ ਬਾਹਰ ਆਉਣ ਲੱਗਾ। ਰੀਆ ਦੇ ਕੇਸ ਦੀ ਜਾਂਚ ਦੁਬਾਰਾ ਸ਼ੁਰੂ ਹੋ ਗਈ। ਜੋ ਸੱਚ ਸਾਲਾਂ ਤੋਂ ਫਾਈਲਾਂ 'ਚ ਦੱਬਿਆ ਸੀ, ਹੁਣ ਬਾਹਰ ਆ ਰਿਹਾ ਸੀ। ਪਵਨ ਹਰ ਦਿਨ ਪੁਲਿਸ ਤੇ ਵਕੀਲਾਂ ਦੇ ਚੱਕਰ ਕੱਟਦਾ। ਉਹ ਥੱਕਿਆ ਹੋਇਆ ਹੁੰਦਾ, ਪਰ ਉਹਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਮੈਂ ਅਕਸਰ ਖਿੜਕੀ ਤੋਂ ਬਾਹਰ ਸੂਰਜ ਨੂੰ ਨਿਕਲਦੇ ਦੇਖਦੀ ਤੇ ਸੋਚਦੀ, ਕਿੰਨਾ ਕੁਝ ਬਦਲ ਗਿਆ ਆ। ਡਰ ਹਜੇ ਵੀ ਸੀ, ਪਰ ਹੁਣ ਉਹ ਸਾਨੂੰ ਰੋਕਦਾ ਨਹੀਂ ਸੀ, ਬਲਕਿ ਯਾਦ ਦਿਵਾਉਂਦਾ ਸੀ ਕਿ ਅਸੀਂ ਕਿੰਨੀ ਦੂਰ ਤੱਕ ਹਿੰਮਤ ਕੀਤੀ ਹੈ। ਇੱਕ ਦਿਨ ਸ਼ਾਮ ਨੂੰ ਪਵਨ ਮੇਰੇ ਕੋਲ ਆ ਕੇ ਬੈਠਾ। ਉਹਦੇ ਹੱਥਾਂ 'ਚ ਦੋ ਕੱਪ ਚਾਹ ਸੀ। ਉਹ ਕਹਿਣ ਲੱਗਾ, ਸਭ ਖਤਮ ਨਹੀਂ ਹੁੰਦਾ, ਪਰ ਹੁਣ ਅਸੀਂ ਭੱਜ ਨਹੀਂ ਰਹੇ। ਮੈਂ ਉਹਦੇ ਵੱਲ ਦੇਖਿਆ। ਉਹ ਉਹੀ ਇਨਸਾਨ ਸੀ, ਪਰ ਪਹਿਲਾਂ ਨਾਲੋਂ ਜ਼ਿਆਦਾ ਸੱਚਾ ਤੇ ਜ਼ਿਆਦਾ ਮਜ਼ਬੂਤ। ਰੀਆ ਨੂੰ ਆਖਿਰਕਾਰ ਇਨਸਾਫ ਮਿਲ ਗਿਆ। ਵਿਕਰਮ ਦੇ ਖਿਲਾਫ ਬਹੁਤ ਠੋਸ ਸਬੂਤ ਮਿਲ ਗਏ ਸੀ। ਅਦਾਲਤ ਦੇ ਬਾਹਰ ਪਵਨ ਕੁਝ ਦੇਰ ਚੁੱਪਚਾਪ ਖੜ੍ਹਾ ਰਿਹਾ। ਫਿਰ ਉਹਨੇ ਅਸਮਾਨ ਵੱਲ ਦੇਖਿਆ ਤੇ ਕਹਿਣ ਲੱਗਾ, ਹੁਣ ਮੈਂ ਅੱਗੇ ਵਧ ਸਕਦਾ ਹਾਂ। ਮੈਂ ਸਮਝ ਗਈ ਕਿ ਉਹ ਮੈਨੂੰ ਸੱਚਾ ਪਿਆਰ ਕਰਦਾ ਹੈ। ਅਸੀਂ ਫੈਸਲਾ ਕੀਤਾ ਕਿ ਅਸੀਂ ਸ਼ਹਿਰ ਛੱਡ ਦੇਵਾਂਗੇ ਤੇ ਨਵੇਂ ਸਿਰੇ ਤੋਂ ਨਵੀਂ ਜਗ੍ਹਾ ਤੋਂ ਆਪਣੀ ਸ਼ੁਰੂਆਤ ਕਰਾਂਗੇ।
ਉਸ ਆਖਰੀ ਰਾਤ ਅਸੀਂ ਕੋਠੇ ਤੇ ਬੈਠੇ ਸੀ, ਹਵਾ ਚੱਲ ਰਹੀ ਸੀ ਤੇ ਅਸਮਾਨ ਸਾਫ਼ ਸੀ। ਮੈਂ ਉਹਨੂੰ ਪੁੱਛਿਆ ਕਿ ਤੁਹਾਨੂੰ ਡਰ ਲੱਗ ਰਿਹਾ ਏ? ਪਵਨ ਹੱਸ ਪਿਆ ਤੇ ਕਹਿਣ ਲੱਗਾ, ਹੁਣ ਕੋਈ ਡਰ ਨਹੀਂ, ਹੁਣ ਤਾਂ ਭਰੋਸਾ ਏ। ਉਹਨੇ ਮੇਰਾ ਹੱਥ ਫੜਿਆ ਤੇ ਉਹਦਾ ਛੂਹਣਾ ਇੱਕ ਵਾਅਦੇ ਵਾਂਗ ਲੱਗਿਆ। ਸਵੇਰੇ ਅਸੀਂ ਟ੍ਰੇਨ 'ਚ ਬੈਠੇ ਸੀ। ਮੈਂ ਖਿੜਕੀ 'ਚੋਂ ਦੇਖ ਰਹੀ ਸੀ ਤਾਂ ਸ਼ਹਿਰ ਪਿੱਛੇ ਨਿਕਲ ਗਿਆ ਸੀ। ਮੈਂ ਮਹਿਸੂਸ ਕੀਤਾ ਕਿ ਪਿਆਰ ਹਮੇਸ਼ਾ ਆਵਾਜ਼ ਨਹੀਂ ਕਰਦਾ, ਕਦੇ-ਕਦੇ ਉਹ ਨਾਲ ਬੈਠ ਕੇ ਅੱਗੇ ਵਧ ਜਾਂਦਾ ਏ। ਸਾਨੂੰ ਨਹੀਂ ਸੀ ਪਤਾ ਕਿ ਅੱਗੇ ਕੀ ਹੋਊਗਾ, ਪਰ ਅਸੀਂ ਇੰਨਾ ਜਾਣਦੇ ਸੀ ਕਿ ਜੋ ਵੀ ਹੋਊਗਾ ਅਸੀਂ ਸੱਚੇ ਰਵਾਂਗੇ ਤੇ ਸ਼ਾਇਦ ਇਹੀ ਸਾਡੇ ਖੂਬਸੂਰਤ ਪਲ ਸੀ। ਅਸੀਂ ਬਹੁਤ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਤੇ ਅਸੀਂ ਬਹੁਤ ਖੁਸ਼ੀ-ਖੁਸ਼ੀ ਰਹਿ ਰਹੇ ਹਾਂ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।